ਜਿਹੜਾ ਦਿੱਤਾ ਜਾ ਰਿਹਾ ਹੈ, ਸੋ ਜਿੱਪ ਲੱਗੀ ਹੋਈ ਹੈ ਨਾਲ, ਸਾਰੇ ਬੱਚਿਆਂ ਨੂੰ ਹੀ ਮੇਰਾ ਖਿਆਲ ਪਵਾਇਆ ਜਾ ਰਿਹਾ ਹੈ, ਦਿੱਤਾ ਜਾ ਰਿਹਾ ਹੈ। ਸੋ ਇੱਕ ਵਾਰ ਜ਼ੋਰਦਾਰ ਤਾੜੀ ਲਾ ਦਿਓ ਜੀ ਮਿੱਤਰ, ਤਾੜੀ ਲਾਓ ਜੋ ਵਿਸ਼ਵਾਸ ਦਿਵਾਉਣਾ ਵੀ ਇਹ ਬੱਚੇ ਨਾ ਇਹ ਪੂਰੀ ਕਿੱਟ ਨੂੰ 2 ਸਾਲ ਦੇ ਵਿੱਚ ਵਿੱਚ ਭਰ ਦੇਣਗੇ, 2 ਸਾਲ ਦੇ ਵਿੱਚ ਵਿੱਚ ਭਰ ਦੇਣਗੇ। ਸਰ ਨੂੰ ਵਾਅਦਾ ਕਰਦੇ ਆ ਜੀ। ਅੱਜ ਸੂਰਜਭਾਨ ਦੀ ਗੁਲਾੜੀ ਜੀ ਦੀ ਰਹਿਨੁਮਾਈ ਹੇਠ। ਸੋ ਪਲਾਸਟਿਕ ਤੋਂ ਬਚਿਆ ਜਾਵੇ ਤਾਂ ਬਹੁਤ ਵਧੀਆ। ਉਧਰ ਹਰਬੰਸ ਸਿੰਘ
ਸਾਹਿਬ, BLO ਸਾਹਿਬ, ਸ਼੍ਰੀ ਅਰੁਣ ਗਰਗ ਜੀ, ਹੈੱਡ ਸਕੂਲ ਮੁਖੀ ਅਤੇ ਪਤਵੰਤੇ ਸੱਜਣਾਂ ਨੂੰ ਸਰਕਾਰੀ ਸੀਨੀਅਰ ਸੈਕੰਡਰੀ ਸਕੂਲ ਬੰਗਾ ਵੱਲੋਂ ਪਿਆਰ ਭਰੀ ਸਤਿ ਸ਼੍ਰੀ ਅਕਾਲ। ਜੰਨਤ ਹੈ।
ਅੱਜ ਅਸੀਂ ਤੁਹਾਡੇ ਸਾਹਮਣੇ ਦਾਖਲੇ ਸੰਬੰਧੀ ਕੁਝ ਬੋਲੀਆਂ ਪੇਸ਼ ਕਰਨਾ ਚਾਹਾਂਗੇ। ਉਮੀਦ ਕਰਦੇ ਹਾਂ ਕਿ ਤੁਹਾਨੂੰ ਜ਼ਰੂਰ ਪਸੰਦ ਆਉਣਗੀਆਂ। ਬੋਲੀਆਂ ਕੁਝ ਇਸ ਪ੍ਰਕਾਰ ਹਨ।
ਮੁਫਤ ਪੜ੍ਹਾਈ, ਸਰਕਾਰੀ ਸਕੂਲ ਹੀ ਵਧੀਆ ਭਾਈ। ਮੁਫਤ ਕਿਤਾਬਾਂ, ਮੁਫਤ ਪੜ੍ਹਾਈ, ਸਰਕਾਰੀ ਸਕੂਲ ਹੀ ਵਧੀਆ ਭਾਈ। ਸਰਕਾਰੀ ਸਕੂਲ ਵਿੱਚ ਜਾਵਾਂਗੇ, ਪਿੰਡ ਦਾ ਮਾਣ ਵਧਾਵਾਂਗੇ। ਸਰਕਾਰੀ ਸਕੂਲ ਵਿੱਚ ਜਾਵਾਂਗੇ, ਪਿੰਡ ਦਾ ਮਾਣ ਵਧਾਵਾਂਗੇ। ਸਿੱਖਿਆ ਨਾਲ ਪਿੰਡ ਚਮਕਾਵਾਂਗੇ, ਸਰਕਾਰੀ ਸਕੂਲ ਹੀ ਜਾਵਾਂਗੇ। ਸਿੱਖਿਆ ਨਾਲ ਪਿੰਡ ਚਮਕਾਵਾਂਗੇ, ਸਰਕਾਰੀ ਸਕੂਲ ਹੀ ਜਾਵਾਂਗੇ। ਸਰਕਾਰੀ ਸਕੂਲ ਹੁਣ ਸ਼ਾਨ ਬਣਨਗੇ, ਦੇਸ਼ ਆਪਣੇ ਦਾ ਮਾਣ ਬਣਨਗੇ। ਸਰਕਾਰੀ ਸਕੂਲ ਹੁਣ ਮਾਣ ਬਣਨਗੇ, ਦੇਸ਼ ਆਪਣੇ ਦੀ ਸ਼ਾਨ ਬਣਨਗੇ। ਮੁਫਤ ਕਿਤਾਬਾਂ, ਮੁਫਤ ਪੜ੍ਹਾਈ, ਸਰਕਾਰੀ ਸਕੂਲ ਹੀ ਵਧੀਆ ਭਾਈ। ਮੁਫਤ ਕਿਤਾਬਾਂ, ਮੁਫਤ ਪੜ੍ਹਾਈ, ਸਰਕਾਰੀ ਸਕੂਲ ਹੀ ਵਧੀਆ ਭਾਈ। ਸਰਕਾਰੀ ਸਕੂਲ ਵਿੱਚ ਜਾਵਾਂਗੇ, ਪਿੰਡ ਦਾ ਮਾਣ ਵਧਾਵਾਂਗੇ। ਸਰਕਾਰੀ ਸਕੂਲ ਵਿੱਚ ਜਾਵਾਂਗੇ, ਪਿੰਡ ਦਾ ਮਾਣ ਵਧਾਵਾਂਗੇ। ਸਿੱਖਿਆ ਨਾਲ ਪਿੰਡ ਚਮਕਾਵਾਂਗੇ, ਸਰਕਾਰੀ ਸਕੂਲ ਹੀ ਜਾਵਾਂਗੇ। ਸਿੱਖਿਆ ਨਾਲ ਪਿੰਡ ਚਮਕਾਵਾਂਗੇ, ਸਰਕਾਰੀ ਸਕੂਲ ਹੀ ਜਾਵਾਂਗੇ। ਪੰਜਾਬ ਸਰਕਾਰ ਦਾ ਇੱਕੋ ਕਹਿਣਾ, ਸਰਕਾਰੀ ਸਕੂਲ ਵਿੱਚ ਪੜ੍ਹਨ ਹੈ ਜਾਣਾ। ਪੰਜਾਬ ਸਰਕਾਰ ਦਾ ਇੱਕੋ ਕਹਿਣਾ, ਸਰਕਾਰੀ ਸਕੂਲ ਵਿੱਚ ਪੜ੍ਹਨ ਹੈ ਜਾਣਾ। ਧੰਨਵਾਦ।
ਹੈੱਡ ਮੈਡਮ ਅਮਨ ਜੀ ਔਰ ਦੋਵਾਂ ਸਕੂਲਾਂ ਦੇ ਸਕੂਲ ਹੈੱਡ ਔਰ ਸਕੂਲ ਟੀਚਰ, ਸਾਰੇ ਬਲਾਕ ਮੂਣਕ ਦੇ ਟੀਚਰ ਸਾਹਿਬਾਨ ਦਾ ਇੱਥੇ ਪਹੁੰਚਣ ਤੇ, ਦਾਖਲਾ ਮੁਹਿੰਮ 'ਚ ਹਿੱਸਾ ਪਾਉਣ ਤੇ ਬਸਹਿਰੇ ਦੀ ਧਰਤੀ ਤੇ ਸੈਂਟਰ ਬਾਂਗਾ ਦੇ ਵਿੱਚ ਸਾਡੇ BPO ਸਾਹਿਬ ਵੱਲੋਂ ਸਾਰੇ ਟੀਚਰਾਂ ਦਾ ਮੈਂ ਬਹੁਤ ਬਹੁਤ ਧੰਨਵਾਦ ਕਰਦਾ ਔਰ ਜਿਹੜੇ ਬੱਚਿਆਂ ਨੇ ਪਰਫਾਰਮੈਂਸ ਕੀਤੀ ਹੈ, ਉਹਨਾਂ ਦਾ ਵੀ ਬਹੁਤ ਬਹੁਤ ਧੰਨਵਾਦ ਕਰਦਾ। ਇੱਕ ਮੈਂ ਜਾਣਕਾਰੀ ਦੇਣਾ ਚਾਹੁੰਦਾ, ਜਿਹੜੇ ਪੇਰੈਂਟਸ ਬੈਠੇ ਨੇ, ਵੱਖ-ਵੱਖ ਪਿੰਡਾਂ ਤੋਂ ਆਏ ਨੇ ਟੀਚਰਾਂ ਦੇ ਨਾਲ, ਪੁੱਤਰ, ਸਟਾਪ। ਇੰਨੀ ਤੁਸੀਂ ਪਰਫਾਰਮੈਂਸ ਤੁਸੀਂ 9 ਵਜੇ ਤੋਂ ਲਾ ਕੇ ਹੁਣ ਤੱਕ ਦੇਖ ਰਹੇ ਹੋ, ਇਹ ਪਰਫਾਰਮੈਂਸ ਸਰਕਾਰੀ ਸਕੂਲ ਦੇ ਬੱਚਿਆਂ ਦੀ ਹੈ, ਚਾਹੇ ਉਹ ਬੱਚੇ ਪ੍ਰਾਇਮਰੀ ਦੇ ਨੇ, ਚਾਹੇ ਉਹ ਅੱਪਰ ਪ੍ਰਾਇਮਰੀ ਦੇ। ਯੋਗਾ ਨੈਸ਼ਨਲ ਲੈਵਲ ਤੇ, ਸਟੇਟ ਲੈਵਲ ਤੇ ਜਿੰਨੀ ਪਰਫਾਰਮੈਂਸ ਨੇ, ਤੁਹਾਡੇ ਹੀ ਬੱਚੇ ਨੇ ਜਿਹੜੇ ਵੱਧ ਤੋਂ ਵੱਧ ਜਿਹੜੇ ਸ਼ੌਕਿੰਗ ਕਰ ਰਹੇ ਸੀ, ਪੂਰੀ ਜਿਹੜੀ ਪਰਫਾਰਮੈਂਸ ਬੱਚੇ ਕਰ ਰਹੇ ਸੀ, ਚਾਹੇ ਗਿੱਧਾ ਹੋਵੇ, ਚਾਹੇ ਕੋਈ ਪ੍ਰੋਗਰਾਮ ਹੋਵੇ, ਯੋਗਾ ਸਭ ਤੋਂ ਬੈਸਟ। ਖੇਡਾਂ ਦੇ ਵਿੱਚ ਆ ਨੈਸ਼ਨਲ ਤੁਹਾਡੇ ਪਿੰਡ ਦੇ ਬੱਚਿਆਂ ਦੇ ਨਾਮ ਫੋਟੋ ਸ਼ੋਅ ਹੋ ਰਹੀ ਹੈ ਜੀ। ਨੈਸ਼ਨਲ ਲੈਵਲ ਤੇ, ਸਟੇਟ ਲੈਵਲ ਤੇ ਬੱਚਿਆਂ ਨੇ ਮੱਲਾਂ ਮਾਰੀਆਂ ਜੀ। ਇਹਨਾਂ ਦਾ ਸਾਰਾ ਸਿਹਰਾ ਇਹਨਾਂ ਦੇ ਟੀਚਰਾਂ ਨੂੰ ਜਾਂਦਾ ਜੀ। ਟੀਚਰ ਉਹਨਾਂ ਦੇ ਨਾਲ ਹੈ, ਟੀਚਰਾਂ ਨੇ ਕਦੇ ਦਿਨ ਨਹੀਂ ਦੇਖਿਆ, ਰਾਤ ਨਹੀਂ ਦੇਖੀ, ਮੀਂਹ ਨਹੀਂ ਦੇਖਿਆ, ਹਨੇਰੀ ਨਹੀਂ ਦੇਖੀ। ਕਦੇ ਇਹ ਨਹੀਂ ਦੇਖਿਆ ਵੀ ਮੈਂ ਗੱਡੀ 'ਚ ਤੇਲ ਪਵਾਵਾਂਗੇ ਜਾਂ ਨਾ ਪਵਾਵਾਂਗੇ। ਕਦੇ ਇਹ ਨਹੀਂ ਦੇਖਿਆ 8 ਤੋਂ 2 ਹੋਣਗੇ, 9 ਤੋਂ 3 ਹੋਣਗੇ, 7-7 ਵਜੇ ਤੱਕ, 10-10 ਵਜੇ ਤੱਕ ਰਾਤ ਨੂੰ ਮੈਂ ਟੀਚਰਾਂ ਨੂੰ ਬੱਚਿਆਂ ਦੇ ਨਾਲ ਖੇਡਦੇ ਦੇਖਿਆ ਜੀ। ਠੀਕ ਹੈ, ਇਹ ਸਾਰਾ ਜਿਹੜਾ ਕ੍ਰੈਡਿਟ ਹੈ ਉਹ ਟੀਚਰਾਂ ਨੂੰ ਜਾਂਦਾ ਹੈ, ਚਾਹੇ ਉਹ ਪ੍ਰਾਇਮਰੀ ਦਾ ਟੀਚਰ ਹੈ, ਚਾਹੇ ਸੈਕੰਡਰੀ ਦਾ ਟੀਚਰ ਹੈ ਜੀ। ਇਸ ਕਰਕੇ ਸਾਰੇ ਬੱਚਿਆਂ ਦੇ ਮਾਪਿਆਂ ਨੂੰ ਬੇਨਤੀ ਹੈ ਵੀ ਆਪਣੀਆਂ ਲੱਖ ਲੱਖ ਰੁਪਈਆ ਜਿਹੜੇ ਫੀਸਾਂ ਨੇ ਉਹ ਬਚਾਓ। ਜੇ ਇਹ ਪਰਫਾਰਮੈਂਸ ਇੱਕ ਪ੍ਰਾਈਵੇਟ ਸਕੂਲ ਦਾ ਬੱਚਾ ਵਧੀਆ ਤਰ੍ਹਾਂ ਕਰਦਾ, ਉਹ ਤੋਂ ਘੱਟੋ ਘੱਟ 5 ਤੋਂ 10,000 ਰੁਪਏ ਪਹਿਲਾਂ ਐਡਵਾਂਸ 'ਚ ਜਮ੍ਹਾਂ ਕਰਵਾਇਆ ਜਾਂਦਾ ਹੈ ਵੀ ਇਹਦੀ ਡਰੈਸ ਲੈਣੀ ਹੈ, ਇਹਨੂੰ ਕੋਚਿੰਗ ਦੇਣੀ ਪੈਣੀ ਹੈ, ਇਹਨੂੰ ਉਹ ਦੇਣੀ ਪੈਣੀ, ਇਹ ਦੇਣੀ ਪੈਣੀ ਹੈ। ਪਰ ਇਹ ਫ੍ਰੀ ਆਫ ਕੋਸਟ ਜਿਹੜੇ ਪਰਫਾਰਮੈਂਸ ਕੀਤੀ ਹੈ, ਬਿਲਕੁਲ ਸਹੀ ਕੀਤੀ ਹੈ ਜੀ। ਇਹ ਸਾਰੇ ਤੁਹਾਡੇ ਸਰਕਾਰੀ ਸਕੂਲ ਦੇ ਬੱਚਿਆਂ ਨੇ ਕੀਤੀ ਹੈ। ਇਸ ਕਰਕੇ ਸਾਰੇ ਪਿੰਡਾਂ ਦੇ ਮਾਪਿਆਂ ਨੂੰ ਇਹੀ ਬੇਨਤੀ ਹੈ ਵੀ ਵੱਧ ਤੋਂ ਵੱਧ ਆਪਣੇ ਪ੍ਰਾਇਮਰੀ ਸਕੂਲਾਂ 'ਚ, ਮਿਡਲ 'ਚ, ਹਾਈ 'ਚ, ਸੈਕੰਡਰੀ 'ਚ ਵੱਧ ਤੋਂ ਵੱਧ ਬੱਚਿਆਂ ਨੂੰ ਦਾਖਲ ਕਰਾਓ। ਔਰ ਸਰਕਾਰ ਦੀਆਂ ਸਹੂਲਤਾਂ, ਇੰਨੀਆਂ ਸਹੂਲਤਾਂ ਨੇ, ਜਾਣੀ ਕਿ ਸਾਨੂੰ ਪੈਸੇ ਪਾਉਂਦੇ ਪਾਉਂਦੇ ਅਸੀਂ ਸਾਨੂੰ ਭੁੱਲ ਜਾਂਦੇ ਵੀ ਕਿੱਧਰੋਂ ਕੀ ਪਾਈਏ ਜੀ। ਖੇਡਾਂ, ਵਰਦੀਆਂ, ਖਾਣਾ, ਇਹ ਤਾਂ ਅਲੱਗ ਚੀਜ਼ਾਂ ਹੋ ਗਈਆਂ। ਤੇ ਪੜ੍ਹਾਈ, ਇੱਕ ਇੱਕ ਸਬਜੈਕਟ ਦੇ ਤਿੰਨ ਤਿੰਨ, ਚਾਰ ਚਾਰ ਟੀਚਰ ਨੇ, ਇੰਨੀਆਂ ਭਰਤੀਆਂ ਆ ਰਹੀਆਂ ਨੇ, ਜਾਣੀ ਕਿ ਕੱਲੇ ਕੱਲੇ ਪੁਆਇੰਟ ਦੇ ਵਿੱਚ ਬੱਚੇ ਨੂੰ ਕਲੀਅਰ ਕਰਵਾਇਆ ਜਾਂਦਾ ਹੈ। ਤੁਹਾਨੂੰ ਮੈਂ ਦੱਸ ਦੇਵਾਂ, 6ਵੀਂ ਤੋਂ 10ਵੀਂ, ਪ੍ਰੇਮ ਸਰ ਇੱਥੇ ਬੈਠੇ ਹੋਣੇ ਨੇ, 6ਵੀਂ ਤੋਂ 10ਵੀਂ ਮੈਂ ਸਰਕਾਰੀ ਹਾਈ ਸਕੂਲ ਦੇ ਵਿੱਚ ਕੀਤੀ ਹੈ ਜੀ। ਪਹਿਲੀ ਤੋਂ ਪੰਜਵੀਂ ਮੈਂ ਸਰਕਾਰੀ ਪ੍ਰਾਇਮਰੀ ਸਕੂਲ ਦੇ ਵਿੱਚ ਕੀਤੀ ਹੈ। 11ਵੀਂ, 12ਵੀਂ, ਜਗਜੀਤ ਸਰ ਮੇਰੇ ਗੁਰੂ ਜਾਨ ਬੈਠੇ ਨੇ, ਮੌਜੂਦਾ ਨੇ। ਇੱਕ ਬੰਦਾ ਝੂਠ ਮਾਰਦਾ, ਇੱਕ ਸੱਚ ਦੱਸਦੇ ਆ ਸਟੇਜ ਤੋਂ। 11ਵੀਂ, 12ਵੀਂ ਮੈਂ ਇੱਥੇ ਕੀਤੀ ਹੈ ਜੀ। ਸਰਕਾਰੀ ਸਕੂਲ ਦੇ ਵਿੱਚ ਪੜ੍ਹੇ ਆ ਔਰ ਸਰਕਾਰੀ ਸਕੂਲ ਦੇ ਅੱਜ ਅਫਸਰ ਹਾਂ। ਇਹ ਪੂਰੀ ਮਾਣ ਵਾਲੀ ਗੱਲ ਹੁੰਦੀ ਹੈ, ਜਿੱਥੇ ਪੜ੍ਹਦੇ ਆ ਉੱਥੇ ਅਫਸਰ ਲੱਗਣਾ, ਉੱਥੇ ਹੈੱਡ ਬਣਨਾ ਬਹੁਤ ਤਗੜੀ ਗੱਲ ਹੈ ਜੀ। ਮੇਰੇ ਵਾਸਤੇ ਬਹੁਤ ਤਗੜੀ ਗੱਲ ਹੈ ਜੀ, ਹਨਾ? ਆਪਣੀ ਉਦਾਹਰਨ ਦੇ ਕੇ, ਆਪਾਂ ਕਿਸੇ ਹੋਰ ਦੀ ਉਦਾਹਰਨ ਦਿੰਦੇ ਨਹੀਂ ਜੀ। ਇਹ ਬਿਲਕੁਲ ਸੱਚਾਈ ਹੈ। ਬਸਹਿਰੇ ਦਾ ਤੁਹਾਡਾ ਅੱਧਾ ਪਿੰਡ ਬਹੁਤ, ਮੈਨੂੰ ਨਾਂ ਭੁੱਲ ਗਏ ਨੇ, ਰਾਜ ਹੋ ਗਿਆ, ਜਗਸੀਰ ਦੀ ਡੈਥ ਹੋ ਗਈ ਹੈ, ਦੀਪੂ ਫੌਜੀ ਹੈ, ਕਈ ਵਾਰ ਮੁੰਡੇ ਮੇਰੇ ਨਾਲ ਪੜ੍ਹੇ ਨੇ, ਮੁੰਡੇ ਕੁੜੀਆਂ ਪੜ੍ਹੇ ਨੇ ਔਰ ਉਹ ਮੈਨੂੰ ਜਾਣਦੇ ਨੇ ਚੰਗੀ ਤਰ੍ਹਾਂ। ਅੱਜ ਮੇਰੇ ਕੋਲ 20 ਸਕੂਲ ਨੇ ਮੇਰੇ ਅੰਡਰ 'ਚ ਔਰ 50 ਟੀਚਰ ਕੰਮ ਕਰਦੇ ਨੇ, ਸਰਕਾਰੀ ਸਕੂਲ 'ਚ ਹੀ ਪੜ੍ਹੇ ਨੇ ਜੀ। ਇਸ ਕਰਕੇ ਸਾਰਿਆਂ ਨੂੰ ਬੇਨਤੀ ਹੈ ਜੀ, ਸਾਰੇ ਮਾਪਿਆਂ ਨੂੰ ਇਹ ਬੇਨਤੀ ਕਿ ਵੱਧ ਤੋਂ ਵੱਧ ਆਪਣੇ ਸਰਕਾਰੀ ਸਕੂਲਾਂ ਦੇ ਵਿੱਚ ਬੱਚਿਆਂ ਨੂੰ ਲਾਓ ਔਰ ਸਰਕਾਰ ਦੀਆਂ ਸਹੂਲਤਾਂ ਦਾ ਫਾਇਦਾ ਉਠਾਓ। ਇੱਕ ਵਾਰ ਸਾਰੇ ਟੀਚਰਾਂ ਦਾ, ਆਪਣੇ ਅਫਸਰ ਸਾਹਿਬਾਨ ਦਾ, ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਜੀ। Thank you.
ਸੱਜਣਾ ਵੇ ਨਹੀਂਓਂ ਕਦੇ, ਨਹੀਂਓਂ ਕਦੇ ਝਗੜੇ ਕਰੀਂਦੇ ਵੇ, ਸ਼ਿਕਵੇ ਸ਼ਿਕਾਇਤਾਂ ਨਾਲ ਪਿਆਰ ਨੀ ਨਿਭੀਂਦੇ ਵੇ, ਇੰਜ ਨਹੀਂ ਕਰੀਂਦੇ। ਆਪੇ ਰੋਗ ਲਾਉਣੇ, ਆਪੇ ਦੇਣੀਆਂ ਦੁਆਵਾਂ ਨੇ, ਜਾ ਵੇ ਅਸਾਂ ਵੇਖ ਲਈਆਂ ਤੇਰੀਆਂ ਵਫਾਵਾਂ ਨੇ, ਜਾ ਵੇ ਅਸਾਂ ਵੇਖ ਲਈਆਂ ਤੇਰੀਆਂ ਵਫਾਵਾਂ ਨੇ। ਅੱਲੇ ਅੱਲੇ ਜ਼ਖਮਾਂ ਤੇ, ਦੁੱਖ ਦਿਆਂ ਜ਼ਖਮਾਂ ਤੇ ਹੱਥ ਨਹੀਂ ਰੱਖੀਂਦੇ ਵੇ, ਇੰਜ ਨਹੀਂ ਕਰੀਂਦੇ। ਜਿਹਨੂੰ ਦੁੱਖ ਦੱਸੇਂਗਾ ਓਏ, ਦੁੱਖ ਨੂੰ ਵਧਾਉਣਗੇ, ਕਾਲੀਆਂ ਜੀਭਾਂ ਵਾਲੇ ਤੈਨੂੰ ਡੰਗ ਜਾਣਗੇ, ਕਾਲੀਆਂ ਜੀਭਾਂ ਵਾਲੇ ਤੈਨੂੰ ਡੰਗ ਜਾਣਗੇ। ਸੱਪਣੀ ਦੇ ਪੁੱਤ ਕਦੇ, ਨਾਗਣੀ ਦੇ ਪੁੱਤ ਕਦੇ ਮਿੱਤ ਨਹੀਂ ਬਣੀਂਦੇ ਵੇ, ਇੰਜ ਨਹੀਂ ਕਰੀਂਦੇ। ਮੁੰਦਰੀ ਮੁਹੱਬਤਾਂ ਦੀ ਨਗ ਪਾਇਆ ਕੱਚ ਦਾ, ਜੌਹਰੀਆ ਵੇ ਤੇਥੋਂ ਨਾ ਪਛਾਣ ਹੋਇਆ ਸੱਚ ਦਾ, ਜੌਹਰੀਆ ਵੇ ਤੇਥੋਂ ਨਾ ਪਛਾਣ ਹੋਇਆ ਸੱਚ ਦਾ। ਥਾਂ ਵੇ ਨਗੀਨਿਆਂ ਦੀ, ਥਾਂ ਵੇ ਨਗੀਨਿਆਂ ਦੀ, ਕੱਚ ਨਹੀਂ ਜੜੀਂਦੇ ਵੇ, ਇੰਜ ਨਹੀਂ ਕਰੀਂਦੇ। ਇੱਕ ਮੌਕਾ ਦੇ ਦੇ ਸਾਨੂੰ ਭੁੱਲਾਂ ਬਖਸ਼ਾਉਣ ਦਾ, ਦਿਲ ਨਾ ਤੂੰ ਤੋੜੀਂ ਛੱਲੇ ਮਰ ਜਾਣੇ ਮਾਨ ਦਾ, ਦਿਲ ਨਾ ਤੂੰ ਤੋੜੀਂ ਛੱਲੇ ਮਰ ਜਾਣੇ ਮਾਨ ਦਾ। ਚਾਂਦੀ ਵਾਲੇ ਪਲੜੇ 'ਚ, ਸੋਨੇ ਵਾਲੇ ਪਲੜੇ 'ਚ ਦਿਲ ਨਹੀਂ ਤੁਲੀਂਦੇ ਵੇ, ਇੰਜ ਨਹੀਂ ਕਰੀਂਦੇ। ਬਹੁਤ ਬਹੁਤ ਧੰਨਵਾਦ। ਦਾ ਜੋ ਪ੍ਰੋਗਰਾਮ ਹੈ, ਇਹ ਆਪਣੇ ਸਰਕਾਰੀ ਸਕੂਲਾਂ ਵਿੱਚ ਬਹੁਤ ਜ਼ਿਆਦਾ ਸਹੂਲਤਾਂ ਨੇ ਹੁਣ ਵੀ ਆਪਣੇ ਪਿੰਡ ਜਾਂ ਹੋਰ ਸ਼ਹਿਰ 'ਚ ਰਿਸ਼ਤੇਦਾਰੀਆਂ ਨੂੰ ਸਾਰਿਆਂ ਨੂੰ ਕਹਿ ਕੇ ਹੁਣ 1 ਅਪ੍ਰੈਲ ਤੋਂ ਆਪਣੇ ਦਾਖਲੇ ਸ਼ੁਰੂ ਹੋ ਰਹੇ ਨੇ ਤੇ ਵੱਧ ਤੋਂ ਵੱਧ ਬੱਚੇ ਮਤਲਬ ਆਪਣੇ ਸਰਕਾਰੀ ਸਕੂਲਾਂ 'ਚ ਆਉਣੇ ਚਾਹੀਦੇ ਨੇ। ਇਹ ਸਾਰਿਆਂ ਨੂੰ ਬੇਨਤੀ ਹੈ ਤੇ ਆਪਾਂ ਸਾਰੇ ਹੀ ਰਲ ਮਿਲ ਕੇ ਤੇ ਇਹ ਇਸ ਵਾਸਤੇ ਆਪਾਂ ਹੰਭਲਾ ਮਾਰੀਏ, ਉਪਰਾਲਾ ਕਰੀਏ ਕਿ ਸਰਕਾਰੀ ਸਕੂਲਾਂ 'ਚ ਜਿਹੜੀਆਂ ਸਹੂਲਤਾਂ ਨੇ, ਵੱਧ ਤੋਂ ਵੱਧ ਬੱਚਿਆਂ ਨੂੰ ਇੱਥੇ ਲੈ ਕੇ ਆਈਏ। ਅੰਗਰੇਜ਼ੀ ਮੀਡੀਅਮ, ਪੰਜਾਬੀ ਮੀਡੀਅਮ, ਜਿੰਨੇ ਵੀ ਅਫਸਰ ਸਟੇਜ ਤੇ ਖੜ੍ਹੇ ਮੇਰੇ ਸਾਹਮਣੇ ਬੈਠੇ ਨੇ, ਸਾਰੇ ਹੀ ਸਰਕਾਰੀ ਸਕੂਲਾਂ 'ਚ ਪੜ੍ਹੇ ਹੋਏ ਨੇ। ਇਸ ਕਰਕੇ ਬੇਨਤੀ ਕਰਦੇ ਹਾਂ ਵੀ ਆਪਣਾ ਸਰਕਾਰੀ ਸਕੂਲਾਂ 'ਚ ਹੋਰ ਬੱਚੇ ਵਧਾਈਏ। ਤੇ ਹੁਣ ਮੈਨੂੰ BNO ਸਾਹਿਬ ਤੇ ਹੈੱਡ ਮੈਡਮ ਅਮਨਜੀਤ ਵੱਲੋਂ ਥੋੜ੍ਹਾ ਜਿਹਾ ਹੁਕਮ ਹੋਇਆ ਕਿ ਇੱਕ ਗੀਤ, ਵੈਸੇ ਤਾਂ ਗੀਤ ਇਹ ਮੇਰਾ 97 ਤੋਂ ਚੱਲਦਾ ਰਿਹਾ, ਜਦੋਂ
ਜਾਂਦਾ ਹੈ ਤੇ ਇਹਨਾਂ ਨੇ ਮਾਸਟਰ ਦੀ ਝੋਲੀ 'ਚ ਪਾਣਾ ਹੈ, ਜਿਹੜਾ ਕਰਦੇ ਨਾ ਸਭ ਅੰਗਾਂ ਵਾਲੇ, ਜੋ ਕਰਦੇ ਉਹ ਲਾਂਘੇ। ਸੋ ਬਹੁਤ ਵੱਡੀ ਪ੍ਰਾਪਤੀ ਹੈ ਜੀ ਸਰਦਾਰ ਬੇਅੰਤ ਸਿੰਘ ਧਾਲੀਵਾਲ ਜੀ। ਉਸ ਤੋਂ ਬਾਅਦ ਸਰ।
ਟੀਚਰ ਸਾਹਿਬਾਨਾਂ ਦਾ ਧੰਨਵਾਦ ਕਰਦਾ ਹਾਂ, ਜਿਨ੍ਹਾਂ ਨੇ ਇੱਥੇ ਆ ਕੇ ਐਡਾ ਬੜਾ ਪ੍ਰੋਗਰਾਮ ਕਰਿਆ, ਸਾਡੇ ਪਿੰਡ ਦੀ ਸ਼ੋਭਾ ਵਧਾਈ। ਮੈਂ ਉਹਨਾਂ ਨੂੰ ਸੱਚੇ ਦਿਲ ਨਾਲੋਂ ਧੰਨਵਾਦ ਕਰਦਾ ਹਾਂ ਜੀ। ਜੈ ਹਿੰਦ।
ਹਸਬੈਂਡ ਫੌਜ ਦੇ ਵਿੱਚ, ਆਰਮੀ 'ਚ ਸੇਵਾਵਾਂ ਦਿੰਦੇ ਆ, ਮੈਡਮ ਕੀਰਤੀ ਜੀ। ਆਜੋ ਪੂਜਾ ਜੀ, ਪਲੀਜ਼। ਇਹ ਤੋਂ ਬਾਅਦ ਸਰਪੰਚ ਸਾਹਿਬਾਨ ਜੀ, ਬੁਸਹਿਰਾ।
ਨੇ ਆਪੋ ਆਪਣਾ ਕੰਮ ਛੱਡ ਕੇ ਪਹੁੰਚੇ ਆ ਤੇ ਇਹਨਾਂ ਦੀ, ਬੁਸਹਿਰੇ ਸਕੂਲ ਵਾਲਿਆਂ ਦੀ ਪ੍ਰਾਇਮਰੀ ਤੇ ਹਾਈ ਦੀ ਕੋਆਰਡੀਨੇਸ਼ਨ ਦੇ ਨਾਲ ਜਿਹੜਾ ਇਹ ਪ੍ਰੋਗਰਾਮ ਚੱਲ ਰਿਹਾ, ਬਹੁਤ ਵਧੀਆ ਇਹਨਾਂ ਨੇ ਪ੍ਰੋਗਰਾਮ ਚਲਾਇਆ। ਬਹੁਤ ਥੋੜ੍ਹੇ ਸਮੇਂ ਦੇ ਵਿੱਚ ਇਹਨਾਂ ਨੇ ਬਹੁਤ ਵਧੀਆ ਕੀਤਾ ਤੇ ਇਹਨਾਂ ਲਈ ਅਸੀਂ ਜਿਹੜੇ ਹੈਗੇ ਜ਼ੋਰਦਾਰ ਤਾੜੀਆਂ ਲਾਈਆਂ ਜਾਣ ਤੇ ਇਹਨਾਂ ਦੇ ਥੈਂਕਫੁਲ ਆ ਕਿ ਇਹਨਾਂ ਨੇ ਇਹ ਜਿਹੜੀ ਮੁਹਿੰਮ ਆ, ਇਹਨੂੰ ਬਹੁਤ ਵਧੀਆ ਤਰੀਕੇ ਦੇ ਨਾਲ ਚਲਾਇਆ। Thank you ਸਾਰਿਆਂ ਦਾ।
ਹਾਂਜੀ। ਓਨਾ ਹੀ ਸਮੇਂ ਅਸੀਂ ਤੁਹਾਨੂੰ ਦੇਣਾ ਹੈ। ਸੋ ਮੈਡਮ ਅਮਨਪ੍ਰੀਤ ਕੌਰ ਨੂੰ ਸਨਮਾਨ ਚਿੰਨ੍ਹ। ਤਸਵੀਰ ਦੇ ਵਿੱਚ ਨਾਲ ਦੀ ਨਾਲ ਬਲਜੀਤ ਸਿੰਘ ਕੰਪਿਊਟਰ ਫੈਕਲਟੀ ਅੱਖਾਂ ਦੇ ਸਾਹਮਣੇ ਆ ਜਾਂਦਾ ਹੈ। ਉਹ ਧਰੂ ਤਾਰਾ ਸੀ ਜੋ ਹਮੇਸ਼ਾ ਮੋਢਾ ਜੋੜ ਕੇ ਖੜਦਾ ਸੀ। ਕੀਰਤੀ ਮੈਡਮ ਆ ਗਏ ਜੀ। ਚਲੋ। ਸੋ ਪੀਟੀ ਮੈਡਮ ਪਲੀਜ਼, ਕਹਿੰਦਾ ਜਿਹਦੇ ਹੱਥ ਵਿੱਚ ਸੀਟੀ, ਉਹ ਸਮਝੋ madam PT. Please madam PT ਆ ਜਾਓ ਜੀ। ਕੀਰਤੀ ਮੈਡਮ ਜੀ ਆ ਜਾਓ ਪਲੀਜ਼, ਜਲਦੀ ਆਓ ਜੀ। ਪਹਿਲਾਂ ਆ ਜਾਓ। ਧੰਨਵਾਦ ਕਰਦੇ। IPL ਦੇ ਵਿੱਚ ਵਿਸ਼ੇਸ਼ ਤੌਰ ਤੇ ਇਹਨਾਂ ਨੂੰ 60 ਟਿਕਟਾਂ, 60 ਟਿਕਟਾਂ IPL match ਦੇਖਣ ਲਈ ਵਿਸ਼ੇਸ਼ ਪੱਧਰ ਦੇ ਉੱਤੇ ਡੂੜੀਆਂ ਸਕੂਲ ਨੂੰ ਸਰਕਾਰ ਵੱਲੋਂ ਮੁਹੱਈਆ ਕਰਵਾਈਆਂ ਗਈਆਂ ਸੀ। ਸੋ ਇੱਕ ਵਾਰ ਜ਼ੋਰਦਾਰ ਤਾੜੀ ਲਾ ਲਓ, ਨਹੀਂ ਫਿਰ ਮੈਂ ਬੋਲੀ ਪਾ ਦੂੰਗਾ ਜਿਹੜੀ ਗਿੱਧਾ ਨਾ ਪਾਊ, ਫਿਰ ਕਹੋਗੇ ਆਖੇ।
ਬੋਲੀ ਨਹੀਂ ਰਹਿ ਗਈ, ਪਹਿਲਾਂ ਕਿੱਥੇ ਸੀ? ਆ ਜਾ। ਸਕੂਲ ਬਜ਼ੁਰਗ ਬੈਠੇ ਆ, ਇੱਕ ਕਹਾਵਤ ਹੈ, ਕਹਿੰਦੇ ਨੰਗ ਮਲੰਗ ਡੂੰਡੀਏ ਡੇਰਾ। ਜਿਹਦੇ ਘਰੇ ਕਹਿੰਦੇ ਰੋਟੀ ਨਹੀਂ ਪੱਕਦੀ ਸੀ ਨਾ, ਉਹਨੂੰ ਰੋਟੀ। ਬੈਡਮਿੰਟਨ ਦੇ ਵਿੱਚ ਧਰਤ ਦੇ ਉੱਤੇ ਇਸ ਛੋਟੀ ਜਿਹੀ ਬੱਚੀ ਨੇ ਬੈਡਮਿੰਟਨ ਦੇ ਵਿੱਚ ਬਹੁਤ ਵੱਡੀਆਂ ਮੱਲਾਂ ਮਾਰੀਆਂ। ਸੋ ਇਸ ਬੱਚੇ ਨੇ, ਜਸਮੀਤ ਸਿੰਘ ਨੇ ਬੈਡਮਿੰਟਨ ਦੇ ਵਿੱਚ ਪੂਰੀ ਆਪਣੀ ਧਾਕ ਜਮਾਈ ਹੈ ਜੀ ਸਟੇਟ ਪੱਧਰ ਦੇ ਉੱਤੇ। ਸੋ ਆਹ ਤਿੰਨ ਬੱਚੇ ਮੋਹਾਲੀ ਦੇ ਸਟੇਡੀਅਮ ਦੇ ਵਿੱਚ ਆਪਣੀਆਂ ਕਬੱਡੀਆਂ ਪਾ ਕੇ ਆਏ ਹੈ ਅਤੇ ਨਾਲ ਹੀ ਇੱਕ ਆਕਾਸ਼ਦੀਪ ਕੌਰ ਸਿਲਵਰ ਮੈਡਲ ਹੈ ਜਿਹੜਾ ਇਹ ਇਹਨਾਂ ਬੱਚਿਆਂ ਨੇ ਪ੍ਰਾਪਤ ਕੀਤਾ ਹੈ। ਸੋ ਵਿਜੇ ਕੁਮਾਰ ਨੇ ਸਿਲਵਰ ਅਤੇ ਰੂਪ ਸਿੰਘ ਨੇ ਕੁਸ਼ਤੀ ਦੇ ਵਿੱਚ ਗੋਲਡ ਹੈ ਜੀ। ਮਹਾਵੀਰ ਗਿੱਲ ਕਿੱਥੇ ਹੈ ਜੀ? ਗਰਾਊਂਡ ਦੇ ਵਿੱਚ ਕਬੱਡੀਆਂ ਪਾਈਆਂ ਤੇ ਮੋਹਾਲੀ ਦੇ ਸਟੇਡੀਅਮ ਦੇ ਵਿੱਚ ਕਬੱਡੀਆਂ ਪਾਈਆਂ। ਸੋ ਇਹਨਾਂ ਬੱਚਿਆਂ ਦੇ ਨਾਮ ਤੇ ਜ਼ੋਰਦਾਰ ਤਾੜੀ ਲਗਾ ਦਿਓ ਜੀ। ਕਹਿੰਦਾ ਮਿੱਟੀ ਨਾਲ ਹਮੇਸ਼ਾ ਹੋਣ ਮਿੱਟੀ, ਕਮਾਈ ਔਖੀ ਆ ਬੜੀ ਬਥੇਰਿਆਂ ਦੀ, ਜਿੰਨਾ ਚਿਰ ਨਾ ਪੁਲਿਸ ਦਬੋਚ ਲੈਂਦੀ, ਗੁੱਡੀ ਰਹਿੰਦੀ ਆ ਚੜ੍ਹੀ ਲੁਟੇਰਿਆਂ ਦੀ। ਜਦੋਂ ਭਰਨ ਜਨਾਨੀਆਂ ਵੱਧ ਚੌਂਕੀ, ਉਪਮਾ ਵਧੇ ਸਾਧ ਦੇ ਡੇਰਿਆਂ ਦੀ। ਰਾਜ ਲਹੇੜੀ ਹੋਣ ਅਨਮੋਲ ਦਾਤਾਂ, ਸੇਵਾ ਕਰੀਏ ਸਦਾ ਵਡੇਰਿਆਂ ਦੀ, ਸੇਵਾ ਕਰੀਏ ਸਦਾ ਵਡੇਰਿਆਂ ਦੀ। ਸਮੂਹ ਸੀਐਸਸੀ ਸਾਹਿਬਾਨ ਆ ਜਾਓ ਜੀ ਪਲੀਜ਼। ਪੂਰੀ ਤਰ੍ਹਾਂ ਪਿਸਿਆ ਜਾਂਦਾ ਹੈ। ਕਹਿੰਦਾ ਅੱਧੀ ਕਿੱਕ ਤੇ ਸਟਾਰਟ ਮੇਰਾ ਯਾਮਾ ਨੀ, ਹੋਰ ਦੱਸ ਕੀ ਭਾਲਦੀ ਵੇ, ਮੈਂ ਭਾਲਾਂ ਸਰਤਾਜ ਸਾਈਂ ਸਿਰ ਦਾ, ਜੋੜੀਆਂ 'ਚ ਆਵੇ ਗਿਣਤੀ। ਚੰਡੀਗੜ੍ਹ ਨਾ ਕਰਾਵਾਂ ਸ਼ਾਦੀ ਜੱਜ ਦੇ, ਵੇ ਮਾਂ ਮੇਰੀ ਕਰੇ ਮਿਣਤੀ। ਚੰਡੀਗੜ੍ਹ ਨਾ ਕਰਾਵਾਂ ਮੈਂ ਸ਼ਾਦੀ ਜੱਜ ਦੇ, ਵੇ ਮਾਂ ਮੇਰੀ ਕਰੇ ਗਿਣਤੀ। ਕਹਿੰਦਾ ਚੋਰੀ ਚੋਰੀ ਜੱਟੀ ਚਮਕੀਲਾ ਸੁਣਦੀ, ਕਹਿੰਦਾ ਇਹ ਸੁਣਦੀ ਦੀਦਾਰ ਹੋਵੇ, ਮਾਪਿਆਂ ਨੂੰ ਛੱਡ ਕਿਸੇ ਨਾਲ ਨਾ ਫਰਾਰ ਹੋਵੇ। ਚੰਡੀਗੜ੍ਹ ਭੱਜ ਜੋ ਸਹਾਰਾ ਲੈ ਕਾਨੂੰਨ ਦਾ, ਉਹ ਵਿਗੜਿਆ ਰੂਪ ਹੁੰਦਾ ਹੈ ਸੀਹਾ ਸਿੰਘ ਖੂਨ ਦਾ, ਉਹ ਵਿਗੜਿਆ ਰੂਪ ਹੁੰਦਾ ਹੈ ਸੀਹਾ ਸਿੰਘ ਖੂਨ ਦਾ। ਕਹਿੰਦਾ ਤੇਰਾ ਲਿਖ ਦੂੰ ਸਫੈਦਿਆਂ ਤੇ ਨਾਂ ਨੀ ਮੇਨ ਜੀਟੀ ਰੋਡ ਦੇ ਉੱਤੇ। ਕਹਿੰਦੀ ਵੀ ਜੇ ਲਿਖਣਾ ਤੂੰ ਲਿਖ ਮੇਰਾ ਚਿੱਠੀ ਵਿੱਚ ਨਾਂ, ਹਮਸਫਰ ਤੇ ਤੂੰ ਤੇ ਤੇਰੇ ਥੱਲੇ ਮੇਰਾ ਨਾਂ। ਨਿੱਘਾ ਸੱਦਾ ਦਿੰਦਾ ਫਿਰੇ ਬਾਪੂ ਨਾਲੇ ਮੇਰੀ ਮਾਂ, ਹੋਵੇ ਚਮਕਦੇ ਸਿਤਾਰਿਆਂ 'ਚ ਭਤੀਜੀ ਗੁਰਸਿਫਤ ਦਾ ਨਾਂ, ਹੋਵੇ ਚਮਕਦੇ ਸਿਤਾਰਿਆਂ 'ਚ ਭਤੀਜੀ ਗੁਰਸਿਫਤ ਦਾ ਨਾਂ। ਕਹਿੰਦਾ ਕਾਲਾ ਮਾਲ ਹੀ ਛਕਦਾ ਗੱਭਰੂ, ਦਿਲ ਦਾ ਨਹੀਂ ਉਹ ਕਾਲੇ ਦਾ, ਤੇਰੀ PhD ਤੇ ਭਾਰੂ ਪੈ ਗਿਆ ਪਿਆਰ ਪਲੱਸ 2 ਵਾਲੇ ਦਾ। ਕਹਿੰਦੀ ਵੀ ਅਜੇ ਤਾਂ ਕੀਤੀ PhD ਦੀ, ਡਿਗਰੀ ਦਾ ਵੀ ਕਰਜ਼ ਪਿਆ, ਮਾਂ ਤੇ ਪਿਓ ਦੀਆਂ ਅੱਖਾਂ ਦੇ ਵਿੱਚ ਧੀ ਆਪਣੀ ਦਾ ਦਰਦ ਪਿਆ। ਕਾਲਾ ਮਾਲ ਜੋ ਛਕਦਾ ਛਕ ਜੂ ਉਹ ਕੋਠੀ ਦੇ ਦਾਣੇ ਵੇ, ਸੀਹਾ ਸਿੰਘ ਫਿਰ ਕੀ ਖਾਣਗੇ ਮੇਰੇ ਢਿੱਡੋਂ ਜੰਮੇ ਨਿਆਣੇ ਵੇ, ਸੀਹਾ ਸਿੰਘ ਮੇਰੇ ਕੀ ਖਾਣਗੇ ਫਿਰ ਢਿੱਡੋਂ ਜੰਮੇ ਨਿਆਣੇ ਵੇ। ਕਹਿੰਦਾ ਠੋਡੀ ਉੱਤੇ ਤਿਲ ਤੇਰੀ, ਬਾਂਹ ਤੇ ਮੋਰਨੀ, ਕਹਿੰਦੀ ਬਾਂਹ ਤੇ ਮੋਰਨੀ ਦਿਖ ਗਈ ਤੁਹਾਨੂੰ, ਦਿਖ ਗਿਆ ਤਿਲ ਵੀ ਠੋਡੀ ਦਾ। ਸੀਹਾ ਸਿੰਘ ਪਰ ਸਾਹ ਨਾ ਚੜ੍ਹਿਆ, ਦੇਖਿਆ ਤੈਨੂੰ ਬੋਡੀ ਦਾ। ਬਾਲ ਉਡੀਕਣ ਬਾਂਸ ਵਾਲੇ ਘਰ ਤੰਬੂ ਦੇ ਵਿੱਚ ਮੇਰੇ ਵੇ, ਤਾਂ ਮੈਂ ਵੇਚਾਂ ਤਵੇ ਖੁਰਚਣੇ ਪਿੰਡ ਸੀਹਾ ਸਿੰਘ ਤੇਰੇ ਵੇ, ਤਾਂ ਮੈਂ ਵੇਚਾਂ ਤਵੇ ਖੁਰਚਣੇ ਪਿੰਡ ਸੀਹਾ ਸਿੰਘ ਤੇਰੇ ਵੇ।
ਮੇਰਾ ਨਾਮ ਰਵੀਨਾ ਹੈ। ਮੈਂ ਅੱਜ ਤੁਹਾਡੇ ਅੱਗੇ ਇੱਕ ਗਾਣਾ ਪੇਸ਼ ਕਰਨ ਜਾ ਰਹੀ ਹਾਂ, ਜਿਸ ਗਾਣੇ ਦਾ ਨਾਂ ਹੈ ਸੋਨੇ ਦੀਆਂ ਡੱਲੀਆਂ।
ਓ ਮੈਨੂੰ ਸੋਨੇ ਦੀਆਂ ਡੰਡੀਆਂ ਲਿਆ ਦੇ, ਮੈਨੂੰ ਸੋਨੇ ਦੀਆਂ ਡੰਡੀਆਂ ਲਿਆ ਦੇ, ਤੇ ਕੰਨਾਂ ਵਿੱਚ ਪਾ ਦੇ, ਮੈਂ ਤੇਰੇ ਕੁਰਬਾਨ ਸੋਹਣਿਆ, ਮੈਂ ਤੇਰੇ ਕੁਰਬਾਨ ਸੋਹਣਿਆ, ਮੈਨੂੰ ਸੋਨੇ ਦੀਆਂ ਡੰਡੀਆਂ ਲਿਆ ਦੇ। ਰੇਸ਼ਮੀ ਪਰਾਂਦਾ ਮੈਨੂੰ ਲੈ ਦੇ ਖੱਟੇ ਰੰਗ ਦਾ, ਗੁੱਸਾ ਦਿਲਦਾਰ ਮਾਹੀਆ ਲੈ ਦੇ ਮੈਨੂੰ ਚੰਗ ਦਾ। ਓ ਰੇਸ਼ਮੀ ਪਰਾਂਦਾ ਮੈਨੂੰ ਲੈ ਦੇ ਖੱਟੇ ਰੰਗ ਦਾ, ਗੁੱਸਾ ਦਿਲਦਾਰ ਮਾਹੀਆ ਲੈ ਦੇ ਮੈਨੂੰ ਚੰਗ ਦਾ। ਓ ਮੈਨੂੰ ਫੁੱਲਾਂ ਵਾਲੀ ਕੁੜਤੀ ਸਵਾ ਦੇ, ਮੈਨੂੰ ਫੁੱਲਾਂ ਵਾਲੀ ਕੁੜਤੀ ਸਵਾ ਦੇ, ਤੇ ਰੀਝ ਮੇਰੀ ਲਾ ਦੇ, ਮੈਂ ਤੇਰੇ ਕੁਰਬਾਨ ਸੋਹਣਿਆ, ਮੈਂ ਤੇਰੇ ਕੁਰਬਾਨ ਸੋਹਣਿਆ, ਮੈਨੂੰ ਸੋਨੇ ਦੀਆਂ ਡੰਡੀਆਂ ਲਿਆ ਦੇ।
ਇੱਥੇ ਪਤਵੰਤੇ ਸੱਜਣ ਜੋ ਆਏ ਹੋਏ ਹੈ, ਸਾਰਿਆਂ ਨੂੰ ਮੇਰੇ ਵੱਲੋਂ ਸਤਿ ਸ਼੍ਰੀ ਅਕਾਲ। ਅੱਜ ਅਸੀਂ ਦਾਖਲਾ ਰੈਲੀ ਦੀ ਮੁਹਿੰਮ ਆਗਾਜ਼ ਕਰ ਰਹੇ ਹਾਂ, ਜਿਸ ਦੇ ਵਿੱਚ ਮੈਂ ਇਹੀ ਕਹਿਣਾ ਚਾਹਾਂਗੀ ਕਿ ਸਰਕਾਰ ਨੇ ਸਰਕਾਰੀ ਸਕੂਲਾਂ ਦੇ ਮਾਣ ਨੂੰ ਉੱਚਾ ਚੁੱਕਣ ਵਾਸਤੇ ਪੂਰਾ ਜ਼ੋਰ ਲਗਾਇਆ ਹੋਇਆ ਹੈ, ਜਿਸ ਦੇ ਵਿੱਚੋਂ ਆਪਾਂ ਕਹਿ ਸਕਦੇ ਹਾਂ ਕਿ ਕਿਸੇ ਵੀ ਪਾਸਿਓਂ ਸਰਕਾਰੀ ਸਕੂਲ ਹੁਣ ਕਿਸੇ ਵੀ ਪੱਖ ਤੋਂ ਘੱਟ ਨਹੀਂ ਰਹੇ। ਸਰਕਾਰ ਨੇ ਆਪਣਾ ਜ਼ੋਰ ਨੈਸ਼ਨਲ, ਇੰਟਰਨੈਸ਼ਨਲ ਟ੍ਰੇਨਿੰਗਾਂ ਵਾਸਤੇ ਜ਼ੋਰ ਲਾਇਆ ਹੋਇਆ ਹੈ, ਜਿਸ ਦੇ ਵਿੱਚ ਮੈਂ ਵੀ ਇੰਟਰਨੈਸ਼ਨਲ ਟ੍ਰੇਨਿੰਗ ਪ੍ਰਾਪਤ ਕਰਕੇ ਆਈ ਹਾਂ, ਜਿਸ ਕਰਕੇ ਸਰ ਨੇ ਇੱਥੇ ਮੈਨੂੰ ਆਉਣ ਦਾ ਮਾਣ ਪ੍ਰਾਪਤ ਦਿੱਤਾ ਹੈ। ਤੇ ਸਾਰੇ ਇੱਥੇ ਜਿਹੜੇ ਵੀ ਪੇਰੈਂਟਸ ਆਏ ਹੋਏ ਹੈ ਜਾਂ ਪਿੰਡ ਦੇ ਪਤਵੰਤੇ ਸੱਜਣ ਆਏ ਹੋਏ ਨੇ ਜਾਂ ਟੀਚਰਸ ਆਏ ਹੋਏ ਹੈ, ਮੈਂ ਉਹਨਾਂ ਨੂੰ ਇਹੀ ਕਹਿਣਾ ਚਾਹਾਂਗੀ ਕਿ ਸਰਕਾਰੀ ਸਕੂਲ ਹੁਣ ਮਾਣ ਬਣ ਗਏ ਹਨ, ਕਿਸੇ ਵੀ ਗੱਲ ਤੋਂ, ਕਿਸੇ ਵੀ ਪੱਖ ਤੋਂ ਪ੍ਰਾਈਵੇਟ ਸਕੂਲਾਂ ਨਾਲੋਂ ਘੱਟ ਨਹੀਂ ਹਨ। ਤੁਸੀਂ ਦੇਖ ਰਹੇ ਹੋ ਕਿ ਜਿਵੇਂ ਇੱਕ ਦੋ ਦਿਨਾਂ ਦੇ ਸ਼ਾਰਟ ਨੋਟਿਸ ਦੇ ਉੱਤੇ ਹੀ ਬੱਚਿਆਂ ਨੇ ਕਿੰਨੀਆਂ ਅੱਛੀਆਂ ਪਰਫਾਰਮੈਂਸਿਸ ਤਿਆਰ ਕੀਤੀਆਂ ਨੇ। ਇਹਦਾ ਮਤਲਬ ਇਹਨਾਂ ਦੇ ਵਿੱਚ ਇਨਬਿਲਟ ਹੀ ਹੈ ਇਹ ਚੀਜ਼ਾਂ। ਇਹ ਨਹੀਂ ਹੈ ਕਿ ਅਸੀਂ 2 ਦਿਨਾਂ ਦੇ ਵਿੱਚ ਇਹਨਾਂ ਨੂੰ ਤਿਆਰੀ ਕਰਾਈ ਤੇ ਸਟੇਜ ਦੇ ਉੱਤੇ ਲੈ ਆਏ। ਜਿੱਥੇ ਵੀ ਜਿਸ ਵੀ ਸਕੂਲ ਨੂੰ ਹੁਕਮ ਹੋਇਆ, ਆਪਣੇ ਬੱਚਿਆਂ ਨੂੰ ਉਹ ਇੱਕ ਦਿਨ ਦੇ ਸ਼ਾਰਟ ਨੋਟਿਸ ਤੇ, 2 ਦਿਨ ਦੇ ਸ਼ਾਰਟ ਨੋਟਿਸ ਤੇ ਲਿਆ ਕੇ ਸਟੇਜ ਦੇ ਉੱਤੇ ਕਿੰਨੀਆਂ ਅੱਛੀਆਂ ਅੱਛੀਆਂ ਪਰਫਾਰਮੈਂਸਿਸ ਕਰਵਾਈਆਂ ਨੇਗੀਆਂ। ਇਸੇ ਤਰ੍ਹਾਂ ਇਹ ਤਾਂ ਕਲਚਰਲ ਪ੍ਰੋਗਰਾਮ ਦੀ ਇੱਕ ਐਗਜ਼ਾਮਪਲ ਹੋ ਗਈ ਹੈ। ਇਸੇ ਤਰ੍ਹਾਂ ਪੜ੍ਹਾਈ ਪੱਖੋਂ, ਇੰਗਲਿਸ਼ ਸਪੋਕਨ ਪੱਖੋਂ ਜਾਂ ਕਿਸੇ ਵੀ ਜੋ ਸਰਬਜਨਿਕ ਵਿਕਾਸ ਹੈ ਬੱਚਿਆਂ ਦਾ, ਕਿਸੇ ਵੀ ਪੱਖੋਂ ਅਸੀਂ ਘੱਟ ਨਹੀਂ ਹਾਂ। ਤਾਂ ਮੈਂ ਇਸ ਸਟੇਜ ਦੇ ਪੱਖ ਤੋਂ ਇਹ ਕਹਿਣਾ ਚਾਹੁੰਦੀ ਹਾਂ ਕਿ ਵੱਧ ਤੋਂ ਵੱਧ ਐਡਮਿਸ਼ਨਾਂ ਵੱਲ ਧਿਆਨ ਦਿਓ, ਸਰਕਾਰੀ ਸਕੂਲਾਂ ਵੱਲ ਦਾਖਲੇ ਕਰਵਾਓ। ਧੰਨਵਾਦ ਜੀ।
ਬਾਝ ਤਿਰੰਗਾ ਨਹੀਂ ਹੋ ਸਕਦਾ। ਜਿਹਨੂੰ ਖਬਰ ਹੈ ਨਹੀਂ, ਉਹਨੂੰ ਸਬਰ ਹੈ ਨਹੀਂ। ਬੇਸਬਰਿਆਂ ਨੂੰ ਖਬਰਦਾਰ ਕਰੀਏ, ਬੰਨ੍ਹ ਘੁੰਗਰੂ ਕੰਜਰੀ ਵਾਂਗ ਨੱਚੀਏ, ਬੁੱਲ੍ਹੇ ਸ਼ਾਹ ਵਾਂਗੂ ਰਾਜੀ ਯਾਰ ਕਰੀਏ। ਜਿਹਨੂੰ ਪਿਆਰ ਕਰੀਏ, ਬਸ ਪਿਆਰ ਕਰੀਏ, ਫਿਰ ਐਵੇਂ ਨਾ ਨਿੰਦ ਵਿਚਾਰ ਕਰੀਏ। ਰੋਟੀ ਹੱਕ ਦੀ ਖਾਈਏ ਜੀ, ਭਾਵੇਂ ਬੂਟ ਪਾਲਸ਼ਾਂ ਕਰੀਏ। ਰੋਟੀ ਹੱਕ ਦੀ ਖਾਈਏ ਜੀ, ਭਾਵੇਂ ਬੂਟ ਪਾਲਸ਼ਾਂ ਕਰੀਏ। ਸਾਡੇ ਅੱਜ ਦੀ ਇਸ ਦਾਖਲਾ ਮੁਹਿੰਮ ਦੇ ਆਗਾਜ਼ ਵਾਸਤੇ ਸਾਡੇ ਸਕੂਲ ਦੇ, ਸਾਡੇ ਬਲਾਕ ਦੇ BNO ਸਾਹਿਬ ਸ਼੍ਰੀ ਅਰੁਣ ਗਰਗ ਜੀ, ਮੈਡਮ ਹੈੱਡਮਾਸਟਰ ਸਰਕਾਰੀ ਹਾਈ ਸਕੂਲ ਮਕੌੜ ਸਾਹਿਬ ਮੈਡਮ ਅਮਨਪ੍ਰੀਤ ਕੌਰ ਜੀ, BPO ਸਾਹਿਬ, ਇਸ ਸਕੂਲ ਦੇ ਪ੍ਰਾਇਮਰੀ ਸਕੂਲ ਦੇ ਇੰਚਾਰਜ ਰਜਿੰਦਰ ਜੀ, ਹਾਈ ਸਕੂਲ ਦੇ ਇੰਚਾਰਜ ਜਸਵੀਰ ਜੀ, ਵੱਖ-ਵੱਖ ਸਕੂਲਾਂ ਤੋਂ ਜਿੰਨੇ ਵੀ ਸਾਡੇ ਅਧਿਆਪਕ ਸਾਹਿਬਾਨ, ਸਕੂਲ ਮੁਖੀ ਸਾਹਿਬਾਨ ਪਹੁੰਚੇ ਨੇ, ਉਹਨਾਂ ਸਾਰਿਆਂ ਦਾ ਦਿਲ ਦੀਆਂ ਗਹਿਰਾਈਆਂ ਤੋਂ ਬਹੁਤ-ਬਹੁਤ ਧੰਨਵਾਦ। ਸਵਾਗਤ ਹੈ ਸਾਰਿਆਂ ਦਾ ਜੀ ਅੱਜ ਦੇ ਇਸ ਮੁਹਿੰਮ ਦੇ ਵਿੱਚ ਪਹੁੰਚਣ ਵਾਸਤੇ। ਤਾਂ ਬੜੇ ਤੁਹਾਨੂੰ ਮੈਂ ਦੱਸਣਾ ਚਾਹੂੰਗਾ ਕਿ ਬੜੇ ਸ਼ਾਰਟ ਟਰਮ ਦੇ ਵਿੱਚ ਜਿਹੜਾ ਇਹ ਅੱਜ ਦਾ ਜਿਹੜਾ ਪ੍ਰੋਗਰਾਮ ਉਲੀਕਿਆ ਗਿਆ। ਹਜੇ ਪਰਸੋਂ ਅਸੀਂ ਮੀਟਿੰਗ ਤੇ ਗਏ ਸੀਗੇ, ਜ਼ਿਲ੍ਹਾ ਸਿੱਖਿਆ ਅਫਸਰ ਸੀਨੀਅਰ ਸੈਕੰਡਰੀ ਮੈਡਮ ਤਰਵਿੰਦਰ ਕੌਰ ਜੀ ਦੀ ਅਗਵਾਈ ਦੇ ਵਿੱਚ ਮੀਟਿੰਗ ਹੋਈ, ਤਾਂ ਉਹਨਾਂ ਨੇ ਉੱਥੇ ਕਿਹਾ ਕਿ ਅਸੀਂ ਜਿਹੜਾ 20 ਤਰੀਕ ਤੋਂ ਦਾਖਲਾ ਮੁਹਿੰਮ ਦਾ ਆਗਾਜ਼ ਕਰਨਾ, ਜੇ ਪਰਸੋਂ ਦੀ ਗੱਲ ਹੈ, ਤਾਂ ਇੱਕ ਦਿਨ ਦੇ ਵਿੱਚ ਐਡਾ ਵੱਡਾ ਪ੍ਰੋਗਰਾਮ ਹੈ ਜਿਹੜਾ ਉਲੀਕਣਾ, ਇਹ ਕੋਈ ਛੋਟੀ ਮੋਟੀ ਗੱਲ ਨਹੀਂ। ਤਾਂ ਇਸ ਵਾਸਤੇ ਸਰਕਾਰੀ ਹਾਈ ਸਕੂਲ ਬੁਸਹਿਰਾ ਅਤੇ ਸਰਕਾਰੀ ਪ੍ਰਾਇਮਰੀ ਸਕੂਲ ਜਿਹੜਾ ਬੁਸਹਿਰਾ ਹੈਗਾ, ਵਧਾਈ ਦੇ ਪਾਤਰ ਨੇ। ਤਾਂ ਮੈਂ ਜ਼ਰੂਰ ਕਹੂੰਗਾ ਕਿ ਇਹਨਾਂ ਦੇ ਨਾਂ ਤੇ ਇੱਕ ਵਾਰੀ ਜ਼ਰੂਰ ਕਲੈਪਿੰਗ। ਨਹੀਂ, ਸ਼ਾਰਟ ਟਰਮ ਦੇ ਵਿੱਚ ਇੰਨਾ ਸੋਹਣਾ ਪ੍ਰੋਗਰਾਮ ਮੈਂ ਨਹੀਂ ਦੇਖਿਆ ਪਹਿਲਾਂ ਕਿਤੇ ਵੀ ਹੋਇਆ ਹੋਵੇ। ਤਾਂ ਸਾਡੇ ਬਲਾਕ ਦੇ ਨੋਡਲ ਅਫਸਰ ਸ਼੍ਰੀ ਅਰੁਣ ਗਰਗ ਜੀ, ਮੈਡਮ ਅਮਨਪ੍ਰੀਤ ਕੌਰ ਜੀ, ਤਾਂ ਉਹਨਾਂ ਦੀ ਅਗਵਾਈ ਦੇ ਵਿੱਚ, ਸਾਡੀ BPO ਸਾਹਿਬ ਜੀ ਦੀ ਅਗਵਾਈ ਦੇ ਵਿੱਚ ਇਹ ਪ੍ਰੋਗਰਾਮ ਚੱਲ ਰਿਹਾ ਹੈ। ਬੜਾ ਸੋਹਣਾ ਪ੍ਰੋਗਰਾਮ ਹੈ। ਜਿੰਨੇ ਵੀ ਇੱਥੇ ਪਤਵੰਤੇ ਸੱਜਣ ਪੁੱਜੇ ਨੇ, ਉਹਨਾਂ ਨੂੰ ਇੱਕੋ ਹੀ ਇੱਕ ਬੇਨਤੀ ਕਰਾਂਗੇ ਕਿ ਤੁਸੀਂ ਦੇਖੋ, ਇਹ ਸਾਡੇ ਸਰਕਾਰੀ ਸਕੂਲ ਦੇ ਵਿਦਿਆਰਥੀ ਨੇ ਜਿਨ੍ਹਾਂ ਨੇ ਬੰਬੂ ਕਾਰਡ ਤਿਆਰ ਕੀਤਾ ਹੈ। ਇਹ ਵੀ ਸਾਡੇ ਸਰਕਾਰੀ ਸਕੂਲਾਂ ਦੇ ਵਿਦਿਆਰਥੀ ਨੇ ਜਿਨ੍ਹਾਂ ਨੇ ਇੱਕ ਦਿਨ ਦੇ ਵਿੱਚ ਇੰਨਾ ਸੋਹਣਾ ਜਿਹੜਾ ਕਲਚਰਲ ਪ੍ਰੋਗਰਾਮ ਤੁਹਾਡੇ ਸਾਹਮਣੇ ਚੱਲ ਰਿਹਾ, ਇੱਕ ਦਿਨ 'ਚ ਤਿਆਰ ਕੀਤਾ ਹੈ। ਇਹਦੇ ਵਾਸਤੇ ਸਾਡਾ ਸਾਰਾ ਮੂਣਕ block, primary school, high school, senior secondary school, middle school ਸਾਰੇ ਵਧਾਈ ਦੇ ਪਾਤਰ ਨੇ। ਤਾਂ ਜਿਨ੍ਹਾਂ ਨੇ ਮੈਨੂੰ ਇੱਥੇ ਸਮਾਂ ਦਿੱਤਾ, ਸ਼੍ਰੀ ਰਜਿੰਦਰ ਜੀ ਪ੍ਰਾਇਮਰੀ ਸਕੂਲ ਦੇ ਇੰਚਾਰਜ ਨੇ, ਜੋ ਬਹੁਤ ਹੀ ਸੋਹਣਾ ਸਕੂਲ ਚੱਲ ਰਿਹਾ ਹੈ, ਇੰਨਾ ਸੋਹਣਾ ਪ੍ਰੋਗਰਾਮ ਕੀਤਾ ਹੈ। ਤੁਹਾਡਾ ਸਾਰਿਆਂ ਦਾ ਦਿਲ ਦੀਆਂ ਗਹਿਰਾਈਆਂ ਤੋਂ ਬਹੁਤ ਬਹੁਤ ਧੰਨਵਾਦ।
ਕਵਰੇਜ ਹੈ ਜਿਹੜੀ ਹੋ ਰਹੀ ਹੈ। ਉਧਰ ਸਾਊਂਡ ਦੀ ਸੇਵਾਵਾਂ ਜਿਹੜੇ ਮਲਕੀਤ ਸਿੰਘ ਬੁਸਹਿਰਾ, ਜੇਕਰ ਕਦੇ ਵੀ ਕਿਸੇ ਨੂੰ ਦੇਖ ਲਓ ਪਲੀਜ਼, ਬੈਠੇ ਸਾਰਿਆਂ ਨੂੰ ਦੇਖਣ ਦਿਓ ਯਾਰ ਪਲੀਜ਼। ਸੋ ਇੱਕ ਵਾਰ ਸਟੇਜ ਤੇ ਨਾ ਚਾੜ੍ਹ ਦਈਏ ਮੇਰੇ ਖਿਆਲ।